ਅੱਛਾ, ਚਲੋ ਮੈਂ ਹੋਰ ਪਾਸੇ ਨਾਲ ਗੱਲ ਲੈ ਕੇ ਜਾਵਾਂ। ਇਹਨੇ ਚਾਰ ਪੰਜ ਬੰਦੇ ਗਿਣਤੇ ਮੁੱਖ ਮੰਤਰੀ। ਹੁਣ ਇਹਦਾ ਭਾਪਾ ਪੰਜ ਵਾਰੀ ਮੁੱਖ ਮੰਤਰੀ ਰਿਹਾ, ਉਹਦਾ ਇਹਨੇ ਨਾਂ ਹੀ ਨਹੀਂ ਲਿਆ। ਇਹਦਾ ਆਪਣਾ ਭਾਪਾ ਵੱਡਾ ਬਾਦਲ ਜਿਹੜਾ ਮਰ ਗਿਆ, ਉਹ ਪੰਜ ਵਾਰੀ ਮੁੱਖ ਮੰਤਰੀ ਰਿਹਾ ਪੰਜਾਬ ਦਾ, ਉਹਦਾ ਨਾਂ ਹੀ ਨਹੀਂ ਲਿਆ। ਨਾਂ ਤਾਂ ਨਹੀਂ ਲਿਆ, ਉਹਨੂੰ ਕਿਹੜਾ ਪਿਓ ਮੰਨਦਾ ਇਹ? ਇਹ ਤਾਂ ਕਹਿੰਦਾ ਸਾਡੇ ਪਿਤਾ ਦੇ ਸਮਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਦਾ ਕਿਹਾ ਹੋਇਆ ਇਹਨੇ। ਮਤਲਬ ਕਿ ਪਿਤਾ ਦੇ ਸਮਾਨ ਨੇ, ਪਿਤਾ ਹੈ ਨਹੀਂ, ਪਿਤਾ ਹੈ ਨਹੀਂ। ਜਿਹੜੀ ਗੱਲ ਕਹੀ ਹੈ ਨਾ ਕਿ ਪ੍ਰਕਾਸ਼ ਸਿੰਘ ਬਾਦਲ ਨੇ 1964 ਦੇ ਵਿੱਚ ਜੇਲ੍ਹ ਕੱਟੀ ਹੈ ਤੇ ਉਦੋਂ ਇਹਦਾ ਹਰਾਮਖੋਰ ਦਾ ਜਨਮ ਹੋਇਆ ਉਦੋਂ। ਇਹਦਾ ਮਤਲਬ ਇਹ ਸਹੀ ਕਹਿ ਰਿਹਾ ਵੀ ਸਾਡੇ ਪਿਤਾ ਦੇ ਸਮਾਨ, ਕਿਉਂਕਿ ਬਾਦਲ ਤਾਂ ਜੇਲ੍ਹ ਵਿੱਚ ਸੀ, ਫਿਰ ਕਿੱਦਾਂ ਹੋ ਗਿਆ ਇਹ? ਮਤਲਬ ਇਹੀ ਹੈ ਨਾ, ਆਪਣੇ ਪਿਓ ਦਾ ਨਾਂ ਹੀ ਨਹੀਂ ਲਿਆ ਵੀ ਪੰਜ ਵਾਰੀ ਤੇਰਾ ਪਿਓ ਪੰਜਾਬ ਨੂੰ ਲੁੱਟਣ ਵਾਲਾ ਮੁੱਖ ਮੰਤਰੀ ਬਣਿਆ। ਤੇਰੇ ਪਿਓ ਨੇ ਇੰਦਰਾ ਗਾਂਧੀ ਨੂੰ ਕਹਿ ਕੇ ਅਕਾਲ ਤਖਤ ਤੇ ਅਟੈਕ ਕਰਵਾਇਆ, ਹਮਲਾ ਕਰਵਾਇਆ, ਨਕਸਲਾਈਟ ਦੇ ਵਿੱਚ ਕਿੰਨੇ ਨੌਜਵਾਨ ਮਰਵਾਏ।